ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਅੱਜ ਫੇਰ ਆਪਾਂ ਚੱਲੇ ਆ ਰਾਜਪੁਰੇ ਵਾਲਾ ਮੇਲਾ ਦੇਖਣ, ਕਿਸਾਨ ਮੇਲਾ। ਤੇ ਉਹਦੇ ਵਿੱਚ ਸੁਣਨ ਚ ਆਇਆ, ਕਹਿੰਦੇ ਵੀ ਬਹੁਤ ਵਧੀਆ ਵਧੀਆ ਚੀਜ਼ਾਂ ਆਈਆਂ ਹੋਈਆਂ। ਬਾਕੀ ਜਾ ਕੇ ਮਿਲਦੇ ਆ, ਦਿਖਾਉਂਦੇ ਆ ਤੁਹਾਨੂੰ ਵੀ ਕੀ ਕੁਝ ਹੈਗਾ ਕੀ ਨਹੀਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਰੂਰ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਮਿਲਦੇ ਆ ਅੱਗੇ ਜਾ ਕੇ ਮੇਲੇ 'ਚ, ਕਿਸਾਨ ਮੇਲਾ ਜਾ ਰਹੇ ਹਾਂ ਅਸੀਂ। ਇਹ ਇੱਕ ਇਹ ਬੰਦਾ ਜਾ ਰਹਾ ਹੈ, ਇੱਕ ਇਹ ਜਾ ਰਹਾ ਹੈ, ਇੱਕ ਹੋਰ ਡਾਕਟਰ ਸਾਹਿਬ ਆ ਰਹੇ ਆ। ਚਲੋ ਠੀਕ ਆ, ਮਿਲਦੇ ਆ ਅੱਗੇ। ਜੀ ਮਿੱਤਰੋ, ਪਹੁੰਚ ਗਏ ਮੇਲੇ ਦੇ ਵਿੱਚ ਰਾਜਪੁਰਾ। ਤੇ ਇੱਧਰ ਸਾਡੇ ਆੜ੍ਹਤੀ ਆ, ਮਿਲ ਕੇ ਆਉਂਦੇ ਆ ਉਹਨਾਂ ਨੂੰ। ਉਸ ਤੋਂ ਬਾਅਦ ਬਾਕੀ ਹੁਣ ਮੇਲਾ ਦੇਖਦੇ ਆ।
ਠੀਕ ਹੈ।
ਫੇਰ ਹੀ
ਹੂੰ ਕਿਸੇ ਨੂੰ ਕੁਛ ਹੈ, ਕਿਸੇ ਨੂੰ ਕੁਛ ਹੈ, ਕਿਸੇ ਨੂੰ ਕੁਛ ਹੈ।
ਉਹੀ ਗੱਲ ਆ ਨਾ।
ਉਹ ਚਲੋ ਆਪਾਂ ਵੀ ਹੁੰਦੇ ਸ਼ੈਲਰ ਦੀ ਥਾਂ ਤੇ, ਆਪਣਾ ਜੇ ਸ਼ੈਲਰ ਹੁੰਦਾ ਆਪਾਂ ਵੀ ਨਹੀਂ ਕਰਦੇ।
ਹੂੰ
ਪਾਲਿਸੀਆਂ ਦਾ ਗੱਲ ਹੈ, ਬੇਸਿਕਲੀ ਪੰਜਾਬ ਦਾ ਜ਼ਿਮੀਂਦਾਰ ਸੁੱਕੀ ਜੀਰੀ ਤਾਂ ਵਢਾ ਹੀ ਨਹੀਂ ਸਕਦਾ, ਇਹ ਬਹੁਤ ਵੱਡੀ ਪ੍ਰੋਬਲਮ ਹੈ।
ਵਢਾਉਣੀ ਪੈਣੀ ਹੈ ਜੀ। ਜਦੋਂ
ਤੁਹਾਡੇ ਤਾਂ ਫੇਰ
ਐਸੀ ਵਢਾਈ ਦੇਖੀ, ਨਜ਼ਾਰੇ ਨਾਲ ਚੱਲੂ ਹੌਲੀ ਹੌਲੀ।
ਸਾਡੇ ਤਾਂ ਬੈਠ ਸਾਡੇ ਜਿਹੜਾ ਜੱਟ ਸੁੱਕੀ,
ਇਹ ਜਿਨ੍ਹਾਂ ਨੂੰ ਜ਼ਿਆਦਾ ਹੁਣ ਪਹਿਲਾਂ ਮੂੰਹ ਪਿਆ ਹੋਇਆ ਨਾ ਗਿੱਲੀ ਗਿੱਲੀ ਤੇ ਲਾਉਣ ਦਾ, ਉਹਨਾਂ ਨੂੰ ਅੱਗੇ ਵੀ
ਆਪਾਂ ਤਾਂ ਅੱਗੇ ਵੀ ਤਕਰੀਬਨ ਸੁੱਕੀ ਓ ਵਢਾਉਂਦੇ ਹਾਂ।
ਆਪਾਂ ਤਾਂ ਗਿੱਲੀ
ਸਾਡੇ ਦਾ
ਸੁੱਕੇ ਹੋ ਵਢ
ਦੇਖ ਰਹੇ ਆ।
ਜੱਟ ਜਿਹੜਾ ਸੁੱਕ ਗਿੱਲੀ ਨਹੀਂ ਵਢਾਉਂਦਾ, ਉਹ ਸਮਝਦਾ ਮੈਂ ਬੇਇੱਜ਼ਤੀ ਹੋਈ ਹੈ ਮੇਰੀ, ਮੈਂ ਸੁੱਕੀ ਜੀਰੀ ਵਢਾਈ ਹੈ।
ਨਹੀਂ ਨਹੀਂ, ਸਾਡੇ ਨਹੀਂ, ਅਸੀਂ ਤਾਂ ਕਦੇ ਵਢਾਈ ਓ ਨਹੀਂ ਨਰਮ। ਸਾਡੇ ਪੱਖਾ ਲਾ ਕੇ ਸਤਾਰਾਂ ਮੋਚਰ ਆਰਾਮ ਰਹਿ ਜਾਂਦਾ।
ਆ ਫੁੱਲਣੀ ਫੁੱਲਣੀ ਨਹੀਂ ਕਦੇ ਪਈ
ਤੁਹਾਡੇ ਬੜਾ ਫਰਕ ਹੈ ਯਾਰ। ਮੈਂ ਤਾਂ ਜਾਂਦਾ ਨਹੀਂ, ਮੈਂ ਸੀਜ਼ਨ 'ਚ ਜਦ ਪਰਮਲ ਵਿਕਰੀ ਹੁੰਦੀ, ਮੈਂ ਬਾਹਰ ਇਹਦੇ ਚੌਦਾਂ ਸੌ ਦੇ ਸੈਂਪਲ ਲੈਣ ਜਾਂਦਾ, ਜੀਰੀ ਖੜੀ ਹੁੰਦੀ ਹੈ।
ਹੂੰ
ਇੱਥੇ ਬੈਠੇ ਉਹ ਸਾਰੀ ਮੰਡੀ ਭਰੀ ਪਈ ਹੁੰਦੀ ਹੈ।
ਨਾ ਨਾ, ਅਸੀਂ ਨਹੀਂ ਕਦੇ ਤਾਂ ਦੋ ਦਿਨ ਜਦ ਦਿਖਦਾ ਵੀ ਜੀਰੀ ਪੱਕ ਗਈ, ਦੋ ਦਿਨ ਤਾਂ ਵੀ ਖੜ ਜੀਦਾ।
ਇੱਥੇ ਡਿਪੈਂਡ ਕਰਦਾ ਵੀ ਪੜੋਸੀ ਨੇ ਕਦ ਵਢਾਈ ਹੈ।
ਹੂੰ ਹੂੰ ਸਹੀ ਗੱਲ।
ਨਹੀਂ ਸਾਡੇ ਨਹੀਂ ਐ ਚੱਕਰ ਹੈਗਾ।
ਉਹ ਇੱਥੇ ਰੋਲਣ ਨਾਲੋਂ ਤਾਂ ਫਿਰ ਖੇਤ 'ਚ ਹੀ ਨਹੀਂ ਠੀਕ ਖੜੀ।
ਇੱਥੇ ਯਾਰ ਹੁਣ ਘਰ ਸਮਝਣੀ ਕਈਆਂ ਨੂੰ, ਘਰ ਜਨਾਨੀਆਂ ਸ਼ਰਾਬ ਨਹੀਂ ਪੀਣ ਦਿੰਦੀਆਂ।
ਇਹ ਹੈਗਾ ਵੀ ਪੰਜ ਚਾਰ ਦਿਨ ਪੰਜ ਚਾਰ ਦਿਨ ਉੱਥੇ ਬੈਠੇ ਰਹੀਏ।
ਨਹੀਂ, ਉਹ ਦਾਰੂ ਭਾਲਦਾ।
ਹਾਂ
ਹਰ ਇੱਕ ਦੇ ਘਰ ਦਾ ਆਪਣਾ ਆਪਣਾ ਮਾਹੌਲ ਹੈ ਨਾ।
ਹਾਂ।
ਅਗਲਾ ਕਹਿੰਦਾ ਉਰੇ ਜਾਵਾਂਗੇ ਸੇਠ ਕੋਲ ਫੂਸ ਤਾਂ ਹੈ ਹੀ ਸਹੀ।
ਆ ਕਈ ਤਾਂ ਫਿਰ ਐ ਵੀ ਜਾਣ ਕੇ ਹੀ ਨਰਮ ਵੱਢਦੇ ਹੋਣਗੇ ਜੇ ਬੰਦੇ।
ਹਾਂ, ਫੂਸ ਵੱਢਾਂਗੇ।
ਚੱਲੀਏ ਫਿਰ।
ਹਾਂ, ਚੱਲ ਚੱਲ।
ਚਲੋ।
ਸਤਿ ਸ੍ਰੀ ਅਕਾਲ ਜੀ।
ਚਲੋ ਦੇਖਦੇ ਆ ਫਿਰ ਨੇੜੇ ਜਾ ਕੇ ਕੀ ਬਣ।
ਨਰੈਣ ਨੌ ਸੌ ਨੜਿਨਵੇਂ ਸਭ ਤੋਂ ਵੱਡਾ ਰਨ ਕਰ ਰਿਹਾ ਪੀਡੀਸੀ।
ਪੀਡੀਸੀ ਦੇ ਸੁਪਰ ਸੀਡਰ ਜ਼ਿਆਦਾ ਇੱਥੇ ਆਏ ਵੇ ਆ ਤੇ ਰੂਟਾਵੀਟਰ ਜ਼ਿਆਦਾ ਹੈ। ਸੁਪਰ ਸੀਡਰ ਤਾਂ ਬਾਹਲਾ ਹੀ ਜ਼ਿਆਦਾ, ਸਾਰਾ ਸੁਪਰ ਸੀਡਰ ਸੁਪਰ ਸੀਡਰ ਖੜਾ। ਉਹ ਦੇਖੋ ਉੱਤੇ ਤੱਕ ਸਾਰਾ ਸੁਪਰ ਸੀਡਰ। ਬਾਕੀ ਲੇਜ਼ਰ ਕਰਾ ਜ਼ਿਆਦਾਤਰ ਵੈਸੇ ਸੁਪਰ ਸੀਡਰ। ਸਟਾਲਾਂ ਬਹੁਤ ਆ ਜੀ, ਗੱਡੀਆਂ ਦੀਆਂ ਵੀ ਸਟਾਲਾਂ ਇੱਥੇ। ਟਾਟਾ ਨੇ ਵੀ ਲਾਈ ਵੀ ਆ, ਟੋਇਟਾ ਨੇ ਵੀ ਲਾਈ ਵੀ ਆ, ਫੋਕਸਵੈਗਨ ਨੇ ਵੀ ਲਾਈ ਵੀ ਆ। ਬਹੁਤ ਜ਼ਿਆਦਾ ਸਟਾਲਾਂ ਔਰ ਵੱਡੇ ਲੈਵਲ ਦੀਆਂ। ਪੀਡੀਸੀ ਵਾਲਿਆਂ ਦੀ ਤਾਂ ਸਭ ਤੋਂ ਹੀ ਵੱਡੀ ਲੱਗਦੀ ਹੈ ਮੈਨੂੰ। ਬਾਕੀ ਹਲੇ ਅਸੀਂ ਐਂਟਰ ਹੋਏ ਹਾਂ, ਅੱਗੇ ਅੱਗੇ ਦੇਖਦੇ ਹਾਂ। ਪ੍ਰਾਈਮ ਐਗਰੋ ਦੀ ਆ ਗਈ ਜੀ। ਛੇ ਸੌ ਪਚਵੰਜਾ ਡੀ I ਆ। ਇੱਧਰ ਆ ਗਿਆ ਯੂਵੋ ਪੰਜ ਸੌ ਪਚਾਸੀ ਤੇ ਆ ਜਿਹੜਾ ਛੇ ਸੌ ਪੰਜ ਅਲਟਰਾ ਚ ਆਇਆ ਫੋਰ ਬਾਈ ਫੋਰ ਛੇ ਸੌ ਪੰਜ। ਆ ਰੋਟਾਵੀਟਰ ਆ ਗਿਆ ਇਹਨਾਂ ਦਾ। ਕੀ ਕੀ ਇਹਦੇ ਚ ਲਾਇਆ ਚੜਦਾ ਉੱਤੇ? ਆਹ ਸ਼ਟਰ ਗੇਅਰ ਹੋ ਗਿਆ ਹਨਾ। ਮੀਟਰ ਵੀ ਬਦਲਦੇ। ਇੱਧਰ ਆ ਪੀਟੀਓ ਦਾ ਹੋ ਗਿਆ ਹਨਾ। ਆ ਹਾਈ ਲੋ
ਹੋਰ ਆ ਮੂਰੇ ਵੇਟ ਵੀ ਨਹੀਂ ਹੈਗੇ ਫਿਰ।
ਸਿੰਪਲ ਹੈ, ਹੋਰ ਤਾਂ ਕੁਝ ਨਹੀਂ, ਸਿੰਪਲ ਆ। ਲਿਫਟ ਕਪੈਸਿਟੀ ਹੁੱਕ ਦੇਖੀ ਕਿੰਨੀ। ਆ ਦਸ਼ਮੇਸ਼ ਰੀਪਰ ਤੂੜੀ ਵਾਲਾ, ਇਹ ਹੈਗਾ ਪਤਾ ਨਹੀਂ ਕਿੰਨੇ ਇੰਚ। ਆ ਆ ਗਈ ਜੀ ਦਸ਼ਮੇਸ਼ ਇਕਾਨਵੇਂ ਸੌ ਏਸੀ ਕੈਬਨ।
ਮੱਕੀ ਵਾਲਾ ਕਟਰ ਲਾਇਆ ਵਾ ਡਾਇਨਾਮਿਕ ਦਸ਼ਮੇਸ਼ ਦਾ। ਇੱਥੇ ਰੀਪਰ ਰੂਟਾਵੀਟਰ ਵੀ ਹੈਗਾ ਤੇ ਰੀਪਰ ਵੀ ਹੈਗਾ, ਬਾਕੀ ਮਸ਼ੀਨ ਆ ਏਸੀ। ਮੱਕੀ ਵਾਲਾ ਕਟਰ ਲਾਇਆ ਵਾ। ਦਿਖਾ ਰਹੇ ਜੀ ਇੱਕ ਨਵਾਂ ਆ ਐਗਰੀ ਜ਼ੋਨ ਨੇ ਮੱਕੀ ਵਾਲੀ ਵੀ ਬਣਾ ਲਈ ਮਸ਼ੀਨ।
ਇਹਨੂੰ ਵੀ ਮੂਹਰੇ ਆਉਂਦਾ
ਕਿਆ ਚੀਜ਼?
ਕਲੌਜ ਇਹਨਾਂ ਨੇ ਸੰਗਲੀ ਪਾਤੀ ਹੈ ਨਾ,
ਉਹਦੇ ਨਾਲੋਂ ਵੱਡੀ ਵੱਡੀ ਨਹੀਂ ਲੱਗਦੀ ਹੈ ਨਾ। ਐਗਰੀ ਜ਼ੋਨ ਰੋਟਾਵੇਟਰ, ਲੇਜ਼ਰ ਕਰਾ, ਸੁਪਰ ਸੀਡਰ, ਉਧਰ ਆ ਲਾਈਨਰ ਤੇ ਆ ਗਿਆ ਤੇ ਉਹ ਗੱਠਾਂ ਵਾਲੀ ਮਸ਼ੀਨ ਆ। ਨਵੀਂ ਮੱਕੀ ਵਾਲੀ ਮਸ਼ੀਨ ਵੀ ਬਣ ਗਈ ਐਗਰੀ ਜ਼ੋਨ ਦੀ। ਬਹੁਤ ਬਹੁਤ ਵਧਾਈਆਂ ਯਾਰ, ਵਧਾਈਆਂ ਤੈਨੂੰ। ਆ ਨਵੀਂ ਮਸ਼ੀਨ ਆ ਗਈ ਮੱਕੀ ਵਾਲੀ ਐਗਰੀ ਜ਼ੋਨ। ਔਰ ਜਗਤਜੀਤ ਆ ਗਿਆ ਜੀ ਇੱਧਰ। ਬਾਗਬਾਨੀ ਵਾਲਾ ਰੂਟਾਵੇਟਰ ਆ, ਆ ਰੀਪਰ, ਸੁਪਰ ਸੀਡਰ, ਰੀਪਰ ਕਿੱਡਾ ਵੱਡਾ ਹੈ ਇਹ।
ਉਹ ਆਪਾਂ ਨੂੰ ਦੇਖ ਰਿਹਾ।
ਆਹ ਕੋਈ ਨਵਾਂ ਹੀ ਸਿਸਟਮ ਆ, ਇਹਦੇ ਬਾਰੇ ਪਤਾ ਕਰਦੇ ਆ ਕੀ ਆ।
ਨੌ ਸੌ ਨੜਿਨਵੇਂ ਦਾ ਖੜੀ ਆ।
ਉਹ ਆ ਸੀ ਪੇ ਕਿਆ ਚੀਜ਼ ਹੈ ਯਾਰ?
ਇੱਕ ਤਾਂ ਯਾਰ ਉੱਧਰ ਨੂੰ ਖੜੀ ਆ ਕੰਬਾਈਨ, ਇਹ ਨਹੀਂ ਪਤਾ ਹਲੀ ਕਿਹੜੀ ਆ ਉਹ, ਕਿਹੜੀ।
ਉਹ ਇੱਧਰ ਖੜੀ ਆ ਬਾਈ,
ਨੌ ਸੌ ਨੜਿਨਵੇਂ
ਇੱਧਰ ਖੜੀ ਆ ਇੱਕ ਨਰੈਣ ਨੌ ਸੌ ਨੜਿਨਵੇਂ। ਓਏ ਆਹ ਕਿਆ ਚੀਜ਼ ਆ ਯਾਰ?
ਚਾਰ ਵਾਲੀ ਆ। ਆ ਜਾ।
ਅੱਛਾ, ਗੱਠਾ ਬੰਨਦੀ ਆ, ਚਾਰ ਵਾਲੀ ਆ ਇਹ। ਮੇਲਾ ਤਾਂ ਬਹੁਤ ਵੱਡਾ ਹੀ ਆ ਗਿਆ। ਚਾਰ ਜੀ ਕਲਾਸ ਵਾਲਿਆਂ ਦੇ ਟਰੈਕਟਰ ਤੇ ਜਿਹੜਾ ਟਰੈਕਟਰ ਵਾਲਾ ਚਾਰ ਵਾਲੀ ਮਸ਼ੀਨ।
ਸਾਰੇ ਆਪਣਾ ਆਪਣਾ ਲਈ ਬੈਠੇ। ਇੱਕ ਜੁਗਾੜ ਨਵਾਂ ਹੀ, ਇਹ ਸਰਦਾਰ ਵਾਲਿਆਂ ਦਾ ਮਾਨਸਾ। ਇਹ ਅੱਗੇ ਬੀਜ ਪਾਉਂਦਾ ਹੈ ਨਾ। ਹਾਂ, ਮਲਚਿੰਗ ਵਾਲਾ। ਹਾਂ, ਮਲਚਿੰਗ ਵਾਲਾ ਅੱਗੇ ਅੱਗੇ ਬੀਜ ਪਾਉਂਦਾ, ਪਿੱਛੇ ਇਹਦੇ ਚੱਲਦਾ ਉਹ ਕਟਰ। ਮਲਚਿੰਗ ਸਿਸਟਮ ਆ ਜਿਹੜਾ, ਉਹ ਚੀਜ਼ ਹੈ। ਸਰਵਣ ਸਿੰਘ ਸੰਗਰੀਆ। ਕਿੰਨੀ ਡਿਸਕ ਹੈ ਇਹ? ਬੱਤੀ, ਸਾਢੇ ਚਾਰ ਲੱਖ। ਇਹਨੂੰ ਚਲਾਉਣਾ ਵੀ ਆ ਕਿਸੇ ਨੇ, ਹੱਥ ਹੀ ਉਹ ਚਲਾਉਣਗੇ ਇਹਨੂੰ ਤਾਂ। ਆਹ ਆ ਗਈਆਂ ਛੋਟੀਆਂ ਇਹਨਾਂ ਦੀਆਂ, ਸਾਢੇ ਚਾਰ ਲੱਖ ਕੀਮਤ ਹੈ ਇਹਦੀ। ਆਹ ਛੋਟੀਆਂ ਆ ਗਈਆਂ।
ਵੀ ਇਹਨੇ ਡੂੰਘਾ ਨਹੀਂ ਜਾਣ ਦੇਣਾ।
ਪਲੋ ਆ ਗਈ ਸੌ ਪੰਤਾਲੀ ਆ, ਉਹ ਸੀਗਾ ਡੀ I ਪੰਜਾਹ, ਡੀ I ਪਚਵੰਜਾ। ਇੱਧਰ ਆ ਗਏ ਟਾਇਰ ਬੀਕੇਟੀ। ਆਹ ਚੀਜ਼ ਵਧੀਆ ਇਹਨਾਂ ਨੇ ਬਣਾਈ ਵੀ। ਟਾਇਰ ਦੇਖੋ ਵੱਡਾ। ਹੂੰ ਐਡਵਰਟਾਈਜ਼ਮੈਂਟ ਲਈ ਹੋਣਾ। ਆਹ ਸਰਦਾਰ ਟਰੈਕਟਰ ਆ ਗਿਆ। ਇਹ ਪਝੱਤਰ ਪਾਵਰ ਟਰੈਕਟਰ ਆ, ਵੇਟ ਵਗੈਰਾ ਨਾਲ ਆ, ਬਹੁਤ ਵੱਡਾ ਟਰੈਕਟਰ ਆ। ਤਰੂ ਇਹ ਆ ਗਈ ਸਟੈਂਡਰਡ, ਆ ਗਈ ਟਰੈਕਟਰ ਵਾਲੀ। ਆ ਮੂੰਗੀ ਵਾਲੀ ਹੈ ਇਹ, ਮੂੰਗੀ ਵਗੈਰਾ। ਇੱਥੇ ਸਟੋਰ ਵਗੈਰਾ ਕਰਦੇ। ਲੋ ਜੀ ਮਿੱਤਰੋ, ਮੇਲੇ ਨੂੰ ਕਰਤਾ ਬਾਏ ਬਾਏ। ਤੇ ਬਾਈ ਸਾਨੂੰ ਜੋਧਾਂ ਵਾਲਾ ਬਾਈ ਆ, ਉਹਦੀ ਵੀਡੀਓ ਵੀਡੀਓ ਦੇਖਦੇ ਆ, ਉਹ ਵੀ ਮਿਲਿਆ ਸੀਗਾ। ਤੇ ਬਾਕੀ ਚਲੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਲਈ ਬਾਏ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਓਕੇ।